ਕੈਨੇਡਾ ਦੇ ਵਿੱਚ ਇੱਕ ਆਡਿਟ ਦੌਰਾਨ ਕੈਨੇਡਾ ਸਿਹਤ ਏਜੰਸੀ ਦੀ ਮਹਾਂਮਾਰੀ ਸੰਬੰਧੀ ਨਾਕਾਮੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਕਿ ਜਦੋਂ ਪੂਰਾ ਆਡਿਟ ਹੋਇਆ, ਉਸ ਦੇ ਵਿੱਚ ਪਤਾ ਲੱਗਿਆ ਕਿ ਕਿਸ ਤਰੀਕੇ ਨਾਲ ਫਸਟ ਏਡ ਫਸਟ ਏਡ ਦੀਆਂ ਜਿਹੜੀਆਂ ਕਿੱਟਾਂ ਨੇ, ਉਹਨਾਂ ਦੇ ਵਿੱਚ ਉਸ ਜਿਹੜੀ ਸਿਹਤ ਏਜੰਸੀ ਹੈ, ਹੈਲਥ ਏਜੰਸੀ ਦੀ ਜਿਹੜੀਆਂ ਕਿੰਨੀਆਂ ਨਾਕਾਮੀਆਂ, ਜਿਹੜੀਆਂ ਘਾਟਾਂ ਨੇ, ਉਹ ਨਿਕਲ ਕੇ ਸਾਹਮਣੇ ਆਈਆਂ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ, ਜਿਹੜੀ Public Health Agency of Canada ਨੇ ਆਪਣੇ ਚੁਤਾਲੀ ਸੌ ਕਰਮਚਾਰੀਆਂ ਦੇ ਲਈ ਲਾਜ਼ਮੀ ਪਹਿਲੀ ਜਿਹੜੀ ਫਸਟ ਏਡ ਕਿੱਟਾਂ ਦੀ ਉਪਲਬਧਤਾ ਵਿੱਚ ਨਾਕਾਮੀ ਦਿਖਾਈ, ਜਾਣੀ ਕਿ ਚੁਤਾਲੀ ਸੌ ਕਰਮਚਾਰੀਆਂ ਦੇ ਲਈ ਜਿਹੜੀ ਲਾਜ਼ਮੀ ਕਿੱਟ ਰੱਖਣੀ ਹੁੰਦੀ ਆ, ਫਸਟ ਏਡ ਕਿੱਟ ਰੱਖਣੀ ਹੁੰਦੀ ਆ Public Health Agency of Canada ਦੇ ਵੱਲੋਂ, ਉਹ ਨਹੀਂ ਰੱਖੀ ਗਈ। ਇਹ ਘਾਟ ਕੈਨੇਡਾ ਲੇਬਰ ਕੋਡ ਦੀ ਉਲੰਘਣਾ, ਸ਼ਰੇਆਮ ਉਲੰਘਣਾ ਕੀਤੀ ਗਈ ਆ ਕੈਨੇਡਾ ਦੇ ਲੇਬਰ ਕੋਡ ਦੀ, ਜਿਹੜੀ ਜੋ ਕਿ ਵੱਡੇ ਅਤੇ ਸੰਘੀ ਤੌਰ ਤੇ ਰੈਗੂਲੇਟ ਕੀਤੇ ਗਏ ਕਾਰਜ ਥਲਾਂ ਅਤੇ ਐਮਰਜੈਂਸੀ ਸਹੂਲਤਾਂ ਨੂੰ ਲਾਜ਼ਮੀ ਬਣਾਉਂਦਾ। ਤੇ ਇਸੇ ਦੇ ਨਾਲ ਇਸ ਏਜੰਸੀ ਦਾ ਮਹਾਮਾਰੀ ਦੌਰਾਨ ਵੀ, ਜਿਹੜਾ ਕੋਵਿਡ ਉੱਨੀ ਦੌਰਾਨ ਵੀ ਇਸੇ ਤਰੀਕੇ ਦਾ ਜਿਹੜਾ ਰਿਕਾਰਡ ਆ, ਉਹ ਦੇਖਣ ਨੂੰ ਮਿਲਿਆ ਸੀ। ਇਹੋ ਜਿਹੀ ਲਾਪਰਵਾਹੀ ਪਹਿਲਾਂ ਵੀ ਸਾਹਮਣੇ ਆਈ ਸੀ। ਜਦੋਂ ਕੋਵਿਡ ਉੱਨੀ ਦੌਰਾਨ ਮਹਾਮਾਰੀ ਫੈਲੀ ਸੀ, ਤਾਂ ਉਸ ਦੌਰਾਨ ਇਸ ਏਜੰਸੀ ਨੂੰ ਅਕਸਰ ਜਿਹੜੀਆਂ ਜ਼ਰੂਰੀ ਸਪਲਾਈ ਸੀ, ਜਿਸ ਦੇ ਵਿੱਚ ਕਿ ਮਾਸਕ, ਦਸਤਾਨੇ ਅਤੇ ਸੁਰੱਖਿਆ ਜਿਹੜੇ ਉਪਕਰਨ ਨੇ, ਉਹਨਾਂ ਦੀ ਘਾਟ ਲਈ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਜਾਣੀ ਕਿ ਕੋਵਿਡ ਉੱਨੀ ਦੇ ਦੌਰਾਨ ਜਿੱਥੇ ਕਿ ਹਰ ਏਜੰਸੀ ਨੂੰ ਪੂਰੇ ਦੁਨੀਆ ਭਰ ਦੇ ਵਿੱਚ ਮਾਸਕ, ਦਸਤਾਨੇ ਜਾਂ ਫਿਰ ਸੁਰੱਖਿਆ ਉਪਕਰਨ ਲਾਜ਼ਮੀ ਕੀਤੇ ਹੋਏ ਸੀ, ਤਾਂ ਉਸ ਵਕਤ ਵੀ ਜਿਹੜਾ ਇਹਨਾਂ ਜਿਹੜਾ ਸਾਧਨਾਂ ਦੀ ਘਾਟ ਦੇ ਕਾਰਨ ਇਸ ਏਜੰਸੀ ਨੂੰ ਜਿਹੜਾ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਅੱਜ ਦੇ ਆਡਿਟ ਦੌਰਾਨ ਪਿਛਲੇ ਰਿਕਾਰਡ ਦੀ ਪੁਸ਼ਟੀ ਕਰਦੀ ਹੈ ਕਿ ਏਜੰਸੀ ਅਕਸਰ ਅਜਿਹੀਆਂ ਤਿਆਰੀਆਂ ਦੇ ਵਿੱਚ ਅਸਫਲ ਰਹੀ ਆ। ਵੀਹ ਦੇ ਵਿੱਚੋਂ ਜਿਹੜੇ ਇੱਕੀ ਨਮੂਨੇ ਨੇ ਪਬਲਿਕ ਹੈਲਥ ਏਜੰਸੀ ਦੇ ਜਿਹੜੇ, ਉਹ ਫੇਲ ਪਾਏ ਗਏ ਨੇ। ਐਮਰਜੈਂਸੀ ਫਸਟ ਏਡ ਕਿੱਟਾਂ ਮਾਮਲੇ ਦੇ ਵਿੱਚ ਨਾਕਾਮ ਰਹੇ। ਇਹ ਸੰਖਿਆ ਦਰਸਾਉਂਦੀ ਹੈ ਕਿ ਏਜੰਸੀ ਨੇ ਆਪਣੇ ਅਧਿਕਾਰਤ ਫਰਜ਼ਾਂ ਦੀ ਪਾਲਣਾ ਨਹੀਂ ਕੀਤੀ ਤੇ ਇਸੇ ਦੇ ਨਾਲ ਹੋਰ ਤਰੱਕੀਆਂ ਦੇ ਵਿੱਚ ਵੀ ਕਮੀ ਹੈ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਆਕੂਪੇਸ਼ਨਲ ਹੈਲਥ ਐਂਡ ਸੇਫਟੀ ਦੇ ਆਡਿਟ ਦੇ ਨਤੀਜਿਆਂ ਅਨੁਸਾਰ ਸਿਰਫ ਸਿਰਫ ਫਸਟ ਏਡ ਨਹੀਂ, ਬਲਕਿ ਹੋਰ ਵੀ ਅਨੇਕ ਅਹੰਕਾਰਨਪੂਰਨ ਲਾਪਰਵਾਹੀਆਂ ਨੇ ਜਿਹੜੀਆਂ ਇਸ ਏਜੰਸੀ ਦੀਆਂ ਨਿਕਲ ਕੇ ਸਾਹਮਣੇ ਆਈਆਂ ਨੇ। ਇਹਨਾਂ ਦੀ ਨੋਟਿਸ ਬੋਰਡ ਦੀ ਘਾਟ ਆ, ਨਿਯਮਤ ਇੰਸਪੈਕਸ਼ਨਾਂ ਦੀ ਕਮੀ, ਐਮਰਜੈਂਸੀ ਯੋਜਨਾਵਾਂ ਦੀ ਜਿਹੜੀ ਗੈਰ ਹਾਜ਼ਰੀ ਗੈਰ ਹਾਜ਼ਰੀ ਸ਼ਾਮਲ ਨੇ। ਤਾਂ ਸਰਕਾਰੀ ਨਿਯਮਾਂ ਦੀ ਉਲੰਘਣਾ ਕੀਤੀ ਆ, ਆਮ ਨਾਗਰਿਕਾਂ ਜਿਹੜਾ ਭਰੋਸੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਨੇਡਾ ਦੀ ਜਿਹੜੀ ਇੱਕ ਏਜੰਸੀ ਆ, ਜਿਹੜੀ Public Health Agency of Canada, ਉਸ ਦੇ ਵੱਲੋਂ ਚੁਤਾਲੀ ਸੌ ਕਰਮਚਾਰੀਆਂ ਦੇ ਲਈ ਜਿਹੜੀ ਲਾਜ਼ਮੀ ਫਸਟ ਏਡ ਕਿੱਟ ਰੱਖਣੀ ਹੁੰਦੀ ਆ, ਉਸ ਨੂੰ ਜਿਹੜਾ ਰੱਖਣ ਦੇ ਵਿੱਚ ਨਾਕਾਮੀ ਦਿਖਾਈ ਆ, ਜਿਸ ਦੇ ਨਾਲ ਕਿ ਕੈਨੇਡਾ ਦੇ ਲੇਬਰ ਕੋਡ ਦੀ ਜਿਹੜੀ ਸ਼ਰੇਆਮ ਉਲੰਘਣਾ ਕੀਤੀ ਆ। ਤੇ ਇਸ ਦੇ ਨਾਲ ਜਿਹੜਾ ਬਹੁਤ ਜ਼ਿਆਦਾ ਮਹਾਮਾਰੀ ਦੇ ਵਿੱਚ ਵੀ ਇਸ ਏਜੰਸੀ ਦੀ ਜਿਹੜੀ ਇਸੇ ਤਰੀਕੇ ਦੀ ਜਿਹੜੀ ਆਲੋਚਨਾ ਹੋਈ ਸੀ ਕਿ ਇਸ ਦੇ ਵੱਲੋਂ ਜਿਹੜਾ ਉਸ ਐਮਰਜੈਂਸੀ ਦੌਰਾਨ, ਕੋਵਿਡ ਉੱਨੀ ਦੇ ਦੌਰਾਨ, ਜਦੋਂ ਕਿ ਜਿਹੜਾ ਮਾਸਕ, ਦਸਤਾਨੇ, ਸੁਰੱਖਿਆ ਦੇ ਉਪਕਰਨ ਮੌਕੇ ਤੇ ਰੱਖਣੇ ਲਾਜ਼ਮੀ ਸੀ, ਤਾਂ ਉਸ ਵਕਤ ਵੀ ਇਸ ਏਜੰਸੀ ਦੀਆਂ ਜਿਹੜੀਆਂ ਨਾਕਾਮੀਆਂ ਨੇ ਉਹ ਸਾਹਮਣੇ ਆਈਆਂ ਸੀ। ਤਾਂ ਇਸ ਵਕਤ ਵੀਹ ਦੇ ਵਿੱਚੋਂ ਜਿਹੜੇ ਬਾਰਾਂ ਨਮੂਨੇ ਨੇ ਇਸ ਵਕਤ ਉਹ ਇਸ ਏਜੰਸੀ ਦੇ ਜਿਹੜੇ ਕਿੱਟਾਂ ਦੇ ਮਾਮਲੇ ਦੇ ਵਿੱਚ ਫੇਲ ਪਾਏ ਗਏ ਨੇ। ਤਾਂ ਜਿਹੜਾ ਸਰਕਾਰੀ ਨਿਯਮਾਂ ਦੀ ਉਲੰਘਣਾ ਕੀਤੀ ਗਈ ਆ, ਕੈਨੇਡੀਅਨ ਨਾਗਰਿਕਾਂ ਦੇ ਇੱਕ ਭਰੋਸੇ ਨੂੰ ਜਿਹੜਾ ਭਰੋਸਾ ਤੋੜ ਕੇ ਇੱਕ ਵੱਡਾ ਝਟਕਾ ਦਿੱਤਾ ਗਿਆ ਹੈ।